ਮੇਰੀ ਕੁੜੀ ਦਾ ਵਿਆਹ ਸੀਗਾ ਜੀ, ਮੁੰਡੇ ਵਾਲੇ ਬਰਾਤ ਲੈ ਕੇ ਨਹੀਂ ਆਏ, ਸਾਡੀ ਬੜੀ ਅਸੀਂ ਬੇਇੱਜ਼ਤੀ ਹੋਈ ਹੈ।
ਕਿੰਨੀ ਦੇਰ ਹੋ ਗਈ ਸਗਨ ਸਗਨ ਕਿੰਨੀ ਦੇਰ ਹੋਇਆ ਸੀ ਹੋ ਗਏ ਨੂੰ?
ਸਗਨ ਕੱਲ੍ਹ ਕੀਤਾ ਸੀਗਾ ਜੀ ਉਹਨਾਂ ਨੇ, ਜਿੱਦਾਂ ਅਸੀਂ ਕਿਹਾ ਉੱਦਾਂ ਹੀ ਕੀਤਾ। ਮੁੰਦਰੀਆਂ ਦੀ ਮਿਲਣੀਆਂ, ਮੋਰਿੰਡੇ ਗਏ ਸੀਗੇ ਜੀ ਸਗਨ ਦੇਣ ਲਈ, Hotel crown ਸੀਗਾ, ਉੱਥੇ ਗਏ ਸੀਗੇ।
Hotel Crown.
ਜਿੱਦਾਂ ਉਹਨਾਂ ਨੇ ਕਿਹਾ ਅਸੀਂ ਉੱਦਾਂ ਹੀ ਉਹਨਾਂ ਦਾ ਕਹਿਣਾ ਮੰਨਿਆ। ਮੁੰਦੀਆਂ ਨਾ ਮਿਲਣੀ ਗਈ ਚਾਰਾਂ ਦੀ, ਅਸੀਂ ਉਹੀ ਕੀਤੀ। ਫਿਰ ਜੋ ਹੁੰਦਾ ਸਮਾਨ ਇਲੈਕਟ੍ਰੀਸ਼ਨ ਇਲੈਕਟ੍ਰਿਨ ਦਾ, ਏਸੀ, ਜੋ ਵੀ ਕੁਛ ਬਹੁਤ ਕੁਛ ਸੀਗਾ, ਹੁਣ ਮੈਂ ਕੀ ਦੱਸਾਂ ਤੁਹਾਨੂੰ ਮੈਂ। ਅਤੇ ਉਹਨਾਂ ਦੇ ਨਾ ਚਿਹਰੇ ਕੈਸ਼ ਮੈਂ ਇੱਕ ਲੱਖ ਇੱਕ ਹਜ਼ਾਰ ਰੁਪਇਆ ਚਲੋ ਸਗਨ ਪਾਇਆ, ਬਾਕੀ ਇਕਵੰਜਾ ਇਕਵੰਜਾ ਸੌ ਸਾਰਿਆਂ ਨੂੰ ਪਾਏ। ਅਠਾਈ ਮਿਲਣੇ ਲਿੱਤੀਆਂ ਉਹਨਾਂ ਨੇ ਮੇਰੇ ਕੋਲ, ਕਹਿ ਕੇ ਅਠਾਈ ਮਿਲਣੀਆਂ ਲਿੱਤੀਆਂ ਉਹਨਾਂ ਨੇ ਮੇਰੇ ਕੋਲ।
ਉਹਨਾਂ ਨੇ ਸਾਡੇ ਨਾਲ ਬਹੁਤ ਗਲਤ ਕੀਤਾ, ਸਾਡੇ ਨਾਲ ਬਹੁਤ ਗਲਤ ਹੋਇਆ, ਸਾਡੀ ਕੁੜੀ ਮਰਨ ਲੱਗੀ ਜੀ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਵਿਚੋਲਣ ਦੇ ਥਰੂ ਉਹਨਾਂ ਨੇ ਸਾਨੂੰ ਦਿੱਤਾ ਵੀ ਪੱਚੀ ਲੱਖ ਕੈਸ਼ ਚਾਹੀਦਾ ਸਾਨੂੰ, ਕਰੇਟਾ ਗੱਡੀ ਚਾਹੀਦੀ ਹੈ।
ਕੱਲ੍ਹ ਜੀ ਅਸੀਂ ਕੁੜੀ ਦਾ ਸ਼ਗਨ ਕਰਕੇ ਆਏ ਹਾਂ।
ਕੱਲ੍ਹ ਉਹਨਾਂ ਦੇ ਚਿਹਰੇ ਮੁਰਝਾਏ ਹੋਏ ਸੀ ਜਦੋਂ ਅਸੀਂ ਸ਼ਗਨ ਦੇ ਕੇ ਆਏ ਹਾਂ ਜੀ। ਸਾਨੂੰ ਜੋ ਵਿਚੋਲਣ।